ਬਸੰਤ ਨਾ ਪਾਏ ਫੇਰਾ, ਨਾ ਉਹ ਗੁੱਲ ਤੇ ਨਾ ਗੋਲਾ ਅਸਥਾਨ ਰਹਿੰਦੇ। ਉਹ ਪਾਣੀ ਮੁੱਕ ਜੇ ਜਿਹੜੇ ਸਰੋਵਰਾਂ ਚੋਂ, ਉਹਨਾਂ ਮੱਛੀਆਂ ਦੇ ਨਹੀਂ ਪਰਾਨ ਰਹਿੰਦੇ। ਜਿਹੜੇ ਨਾਮ ਨਹੀਂ ਜਪਦੇ ਖਾਲਸਾ ਜੀ, ਉਹ ਬੰਦੇ ਜੀਂਦੇ ਹੀ ਮੋਇਆਂ ਸਮਾਨ ਰਹਿੰਦੇ।
ਹੀਰਾ ਜਨਮ ਅਨਮੋਲ ਕਰ ਸਫਲ ਬੰਦੇ, ਬੀਤ ਗਿਆ ਤੇ ਫੇਰ ਹੱਥ ਆਵਣਾ ਨੀ। ਇੱਕ ਦਿਨ ਤਾਣ ਕੇ ਲੰਮੀਆਂ ਸੌ ਜਾਣਾ, ਤੈਨੂੰ ਸੁੱਤੇ ਨੂੰ ਕਿਸੇ ਜਗਾਵਣਾ ਨੀ। ਉਹ ਜਿੰਨਾ ਵਾਸਤੇ ਠੱਗੀਆਂ ਮਾਰਦਾ ਏ, ਕੋਲੋਂ ਜਮਾ ਦੇ ਉਹਨਾਂ ਬਚਾਵਣਾ ਨਹੀਂ। ਸੇਵਾ ਨਾਮ ਤੋਂ ਬਿਨਾ ਗੁਰਜੰਟ ਸਿੰਘਾ ਕੁਝ ਵੀ ਨਾਲ ਦਰਗਾਹ ਵਿੱਚ ਜਾਵਣਾ ਨਹੀਂ, ਕੁਝ ਵੀ ਨਾਲ ਦਰਗਾਹ ਵਿੱਚ ਜਾਵਣਾ ਨਹੀਂ।
ਵਾਹਿਗੁਰੂ। ਜਦੋਂ ਦੀ ਦੂਰ ਹੋਈ ਤੈਥੋਂ ਨਿਮਾਣੀ ਚੈਨ ਪਾਇਆ ਨਾ, ਏਥੀ ਮਾਰ ਪੈਂਦੀ ਤੋਂ ਕੀ ਤੈਨੂੰ ਦਰਦ ਆਇਆ ਨਾ, ਕੀ ਤੈਨੂੰ ਦਰਦ ਆਇਆ ਨਾ।
ਜੁਦਾਈਆਂ ਜਾਲਤੀ ਜਿੰਦੜੀ ਹੈ ਮੇਰਾ ਸਿੱਟ ਤੇਰੀ ਦਾ, ਯਲਵਾ ਜਿੰਦ ਚਾਹੁੰਦੀ ਹੈ ਗੁਰੂ ਜੀ ਦ੍ਰਿਸ਼ਟ ਤੇਰੀ ਦਾ, ਗੁਰੂ ਜੀ ਦ੍ਰਿਸ਼ਟ ਤੇਰੀ ਦਾ।
ਜਦੋਂ ਦੀ ਦੂਰ ਹੋਈ ਤੈਥੋਂ ਨਿਮਾਣੀ ਚੈਨ ਪਾਇਆ ਨਾ, ਏਥੀ ਮਾਰ ਪੈਂਦੀ ਤੋਂ ਕੀ ਤੈਨੂੰ ਦਰਦ ਆਇਆ ਨਾ, ਕਿ ਤੈਨੂੰ ਦਰਦ ਆਇਆ ਨਾ।
ਜੁਦਾਈਆਂ ਜਾਲਤੀ ਜਿੰਦੜੀ ਹੈ ਮੇਰਾ ਸਿੱਟ ਤੇਰੀ ਦਾ, ਯਲਵਾ ਜਿੰਦ ਚਾਹੁੰਦੀ ਹੈ ਗੁਰੂ ਜੀ ਦ੍ਰਿਸ਼ਟ ਤੇਰੀ ਦਾ, ਗੁਰੂ ਜੀ ਦ੍ਰਿਸ਼ਟ ਤੇਰੀ ਦਾ।
ਨਾ ਨੇ ਦੂਰ ਕੀਤਾ ਤੂੰ ਸਾਡੀਆਂ ਹਰਕਤਾਂ ਕਰਕੇ, ਅਸੀਂ ਤਾਂ ਸਾਹਿਬ ਜਿਉਂਦੇ ਹਾਂ ਤੇਰੀਆਂ ਬਰਕਤਾਂ ਕਰਕੇ, ਤੇਰੀਆਂ ਬਰਕਤਾਂ ਕਰਕੇ।
ਥੱਕੀ ਮਾਰ ਕੇ ਹਾਕਾਂ ਹੋਏ, ਥੱਕੀ ਮਾਰ ਕੇ ਹਾਕਾਂ ਮੋਗ ਰਿਸ਼ਤ ਤੇਰੀ ਦਾ, ਜਲਵਾ ਜਿੰਦ ਚਾਹੁੰਦੀ ਹੈ ਗੁਰੂ ਜੀ ਦ੍ਰਿਸ਼ਟ ਤੇਰੀ ਦਾ, ਗੁਰੂ ਜੀ ਦ੍ਰਿਸ਼ਟ ਤੇਰੀ ਦਾ।
ਮਰਦਾ ਰੋਪਤੀ ਜਾਂਦੀ ਹਾਂ ਜੇ ਨਾ ਬੌੜਦੋਂ ਪਿਆਰੇ, ਜਿਵੇਂ ਆ ਪੀਲਣੀ ਤਾਰੀ ਐਵੇਂ ਆ ਦੌੜਦਾ ਪਿਆਰੇ, ਐਵੇਂ ਆ ਦੌੜ ਕੇ ਪਿਆਰੇ।
ਬੜਾ ਰੰਗ ਰਾਮ ਤੇ ਚੜਿਆ ਕਥਾ ਵਸਿਸ਼ਟ ਤੇਰੀ ਦਾ, ਜਲਵਾ ਜਿੰਦ ਚਾਹੁੰਦੀ ਹੈ ਗੁਰੂ ਜੀ ਦ੍ਰਿਸ਼ਟ ਤੇਰੀ ਦਾ, ਗੁਰੂ ਜੀ ਦ੍ਰਿਸ਼ਟ ਤੇਰੀ ਦਾ।
ਆਓ ਦਿਲਾਂ ਦੀ ਤਾਰ ਢਿੱਲੀ ਹੈ ਕਿ ਤੂੰਬਾ ਖੜਕਦਾ ਕਿਉਂ ਨਹੀਂ ਸਾਹਿਬਾ। ਆ ਦਿਲਾਂ ਦੀ ਤਾਰ ਢਿੱਲੀ ਹੈ ਕਿ ਤੂੰਬਾ ਖੜਕਦਾ ਕਿਉਂ ਨਹੀਂ, ਸੁੱਟਦਾ ਤਨਸ਼ ਕਿਉਂ ਅਰਜਨ ਮੈਦਾਨੇ ਭੜਕਦਾ ਕਿਉਂ ਨਹੀਂ, ਮੈਦਾਨੇ ਭੜਕਦਾ ਕਿਉਂ ਨਹੀਂ।
ਓ ਜੂਆ ਸਭ ਖਾ ਗਿਆ ਅਕਲਾਂ ਬੁੱਧੀ ਸ੍ਰਿਸ਼ਟ ਤੇਰੀ ਦਾ, ਜਲਵਾ ਜਿੰਦ ਚਾਹੁੰਦੀ ਹੈ ਗੁਰੂ ਜੀ ਦ੍ਰਿਸ਼ਟ ਤੇਰੀ ਦਾ, ਗੁਰੂ ਜੀ ਦ੍ਰਿਸ਼ਟ ਤੇਰੀ ਦਾ।
ਨਾ ਬਾਬੇ ਤੋੜ ਲੱਗੀਆਂ ਨੂੰ ਭੁੱਲੇ ਕਿਉਂ ਸੁਖਨ ਪਿਆਰਾਂ ਦਾ, ਮੇਰੇ ਪ੍ਰੀਤਮਾ ਸੁਣਿਆ ਤੂੰ ਪੱਕਾ ਯਾਰ ਯਾਰਾਂ ਦਾ, ਮੇਰੇ ਪ੍ਰੀਤਮਾ ਸੁਣਿਆ ਤੂੰ ਪੱਕਾ ਯਾਰ ਯਾਰਾਂ ਦਾ, ਤੂੰ ਪੱਕਾ ਯਾਰ ਯਾਰਾਂ ਦਾ।
ਉਹ ਅਨਪੜ੍ਹ ਸਾਰ ਕੀ ਜਾਣਾ, ਹੋ ਅਨਪੜ੍ਹ ਸਾਰ ਕੀ ਜਾਣਾ ਨੰਬਰ ਲਿਸਟ ਤੇਰੀ ਦਾ, ਜਲਵਾ ਜਿੰਦ ਚਾਹੁੰਦੀ ਹੈ ਗੁਰੂ ਜੀ ਦ੍ਰਿਸ਼ਟ ਤੇਰੀ ਦਾ, ਗੁਰੂ ਜੀ ਦ੍ਰਿਸ਼ਟ ਤੇਰੀ ਦਾ।
ਆ ਜਾ ਸੋਹਣਿਆ ਆ ਜਾ, ਤੜਫਦੀ ਜਾਨ ਦੇ ਬਦਲੇ, ਆਪਣੇ ਬਿਰਦ ਦੇ ਬਦਲੇ ਜੀ, ਧਰਮ ਈਮਾਨ ਦੇ ਬਦਲੇ, ਧਰਮ ਈਮਾਨ ਦੇ ਬਦਲੇ।
ਦਮਾਂ ਦੀ ਰਾਸ ਦਾ ਕਰਜ਼ਾ ਫਿਕਰ ਹੈ ਕਿਸ਼ਤ ਤੇਰੀ ਦਾ, ਹੋ ਦਮਾਂ ਦੀ ਰਾਸ ਦਾ ਕਰਜ਼ਾ ਫਿਕਰ ਹੈ ਕਿਸ਼ਤ ਤੇਰੀ ਦਾ, ਜਲਵਾ ਜਿੰਦ ਚਾਹੁੰਦੀ ਹੈ ਗੁਰੂ ਜੀ ਦ੍ਰਿਸ਼ਟ ਤੇਰੀ ਦਾ, ਗੁਰੂ ਜੀ ਦ੍ਰਿਸ਼ਟ ਤੇਰੀ ਦਾ।
ਆਓ ਚੱਲੀ ਬਾਬਰੀ ਹੋਈ ਹੈ, ਜਿੰਦੜੀ ਚੈਨ ਲੈਂਦੀ ਨਹੀਂ। ਹਾਂ, ਚੱਲੀ ਬਾਵਰੀ ਹੋਈ ਹੈ, ਉਹ ਜਿੰਦੜੀ ਚੈਨ ਲੈਂਦੀ ਨਾ। ਜਿੰਨਾ ਚਿਰ ਹਰੀ ਨਾ ਮਿਲਿਆ, ਉਹ ਮੀਰਾ ਟਿਕ ਕੇ ਬੈਂਦੀ ਨਾ, ਉਹ ਮੀਰਾ ਟਿਕ ਕੇ ਬੈਂਦੀ ਨਾ।
ਦੀਵਾਨਾ ਬਣ ਗਿਆ ਬੈਂਕਾ ਜੀ ਬਾਹਿਸਤ ਤੇਰੀ ਦਾ, ਹਲਵਾ ਜਿੰਦ ਚਾਹੁੰਦੀ ਹੈ ਗੁਰੂ ਜੀ ਦ੍ਰਿਸ਼ਟ ਤੇਰੀ ਦਾ, ਗੁਰੂ ਜੀ ਦ੍ਰਿਸ਼ਟ ਤੇਰੀ ਦਾ।
ਖਾਈਏ ਮਨ ਭਾਉਂਦਾ, ਪਾਈਏ ਜੱਗ ਭਾਉਂਦਾ। ਖਾਈਏ ਮਨ ਭਾਉਂਦਾ, ਪਾਈਏ ਜੱਗ ਭਾਉਂਦਾ, ਜੁਗਾਂ ਜੁਗਾਂ ਤੋਂ ਮੰਨਣਾ ਜੱਗ ਦਾ ਏ। ਪਰ ਅੱਜ ਕੱਲ੍ਹ ਹਰ ਬੰਦਾ ਉਹ ਕੰਮ ਕਰਦਾ ਉਹਦੇ ਮਨ ਨੂੰ ਜੋ ਚੰਗਾ ਲੱਗਦਾ ਏ। ਮੁੰਡੇ ਸਿੱਖਾਂ ਦੇ ਟੋਪੀਆਂ ਪਾਈ ਫਿਰਦੇ, ਬੜਾ ਜ਼ੋਰ ਅੱਜ ਫੈਸ਼ਨ ਦੀ ਅੱਗ ਦਾ ਏ। ਪਰ ਨਹੀਂ ਕਿਸੇ ਪਹਿਰਾਵੇ ਦਾ ਟੌਰ ਇੰਨਾ ਜਿੰਨਾ ਟੌਰ ਸਰਦਾਰ ਦੀ ਪੱਗ ਦਾ ਏ। ਇਹ ਪੱਗ ਨਹੀਂ, ਸਿਰ ਦਾ ਤਾਜ ਹੈ ਏ। ਇਸ ਨੂੰ ਕਦੇ ਨਹੀਂ ਸੀਸ ਤੋਂ ਲਹਿਣ ਦੇਣਾ, ਵਰਨਾ ਕਦੇ ਨਹੀਂ ਪਿਤਾ ਦਸ਼ਮੇਸ਼ ਜੀ ਨੇ ਤੁਹਾਨੂੰ ਆਪਣੀ ਗੋਦੀ ਵਿੱਚ ਬਹਿਣ ਦੇਣਾ। ਸਮਾਂ ਸੀਮਤ ਹੈ, ਫਤਿਹ ਗਜਾਓ ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੋ ਹਜ਼ਾਰ ਗਿਆਰਾਂ ਦੇ ਵਿੱਚ ਮੈਂ ਬਾਪੂ ਜੋਗਾ ਸਿੰਘ ਜੋਗੀ ਦੇ ਨਾਲ ਇੱਕ ਪ੍ਰਸੰਗ ਰਿਕਾਰਡ ਕਰਾਇਆ ਸੀ ਸਰਬ ਸਾਂਝੀ ਗੁਰਬਾਣੀ ਵਿੱਚ। ਚਾਰ ਪੰਜ ਜਥੇ ਸਨ ਤੇ ਬੜਾ ਚਾਅ ਵੀ ਸਾਡੀ ਇੱਕ ਸੀਡੀ ਰਿਕਾਰਡ ਹੋਈ ਹੈ ਤੇ ਅੱਜ ਭੁੱਲਰ ਟੀਵੀ ਚੈਨਲ ਵਾਲੇ ਪਤਾ ਹੀ ਨਹੀਂ ਕਿੰਨੇ ਕੁ ਪ੍ਰੋਗਰਾਮ ਇਹਨਾਂ ਨੇ ਰਿਕਾਰਡ ਕਰਾ ਕੇ ਢਾਡੀਆਂ ਕਵੀਸ਼ਰਾਂ ਨੂੰ ਅਰਸ਼ਾਂ ਉੱਤੇ ਪਹੁੰਚਾ ਦਿੱਤਾ। ਬੜਾ ਵੱਡਾ ਇੱਕ ਇਹਨਾਂ ਦਾ ਪ੍ਰੋਜੈਕਟ ਹੈ, ਬਹੁਤ ਵੱਡੀ ਇਹਨਾਂ ਦੀ ਸੇਵਾ ਹੈ। ਗੁਰੂ ਪਾਤਸ਼ਾਹ ਹੋਰ ਤਰੱਕੀਆਂ ਬਖਸ਼ਿਸ਼ ਕਰੇ। ਅੱਜ ਦਾ ਸਾਰਾ ਪ੍ਰੋਗਰਾਮ LIVE ਚੱਲ ਰਿਹਾ, ਦੇਸ਼ਾਂ ਵਿਦੇਸ਼ਾਂ ਵਿੱਚ ਸੰਗਤਾਂ ਵੇਖ ਰਹੀਆਂ ਨੇ। ਵਿਵੇਕਾਨੰਦ ਨੂੰ ਕਿਸੇ ਨੇ ਪੁੱਛਿਆ ਵਿਦਵਾਨ ਨੇ ਭਈ ਵਿਵੇਕਾਨੰਦ ਜੀ ਧਰਮ ਨੂੰ ਖਤਰਾ ਕਦੋਂ ਹੁੰਦਾ? ਉਹਨਾਂ ਆਖਿਆ ਜਦੋਂ ਵਿਖਾਵਾ ਹੋਏ, ਵਿਖਾਵਾ ਜ਼ਿਆਦਾ ਹੋਏ। ਮੇਰਾ ਪਿੰਡ ਪੱਬਾਂ ਵਾਲੀ ਇੱਥੋਂ ਪੰਜ ਛੇ ਕਿਲੋਮੀਟਰ ਤੇ ਵੀਹ ਪੱਚੀ ਲੰਗਰ ਲੱਗੇ ਨੇ ਰਸਤੇ ਵਿੱਚ। ਲੰਗਰਾਂ ਵਿੱਚ ਸੰਗਤ ਹੈ, ਜਿੱਥੇ ਦੀਵਾਨ ਵਿੱਚ ਐਡਾ ਵੱਡਾ ਪ੍ਰਬੰਧ ਸ਼੍ਰੋਮਣੀ ਕਮੇਟੀ ਨੇ ਕੀਤਾ, ਚੰਗੇ ਚੰਗੇ ਜਥੇ ਬੁਲਾਏ ਨੇ, ਰਾਤ ਵੀ ਆਉਣੇ ਨੇ, ਪਰ ਗੁਰੂ ਦਾ ਇਤਿਹਾਸ ਸੁਣਨ ਵਾਸਤੇ ਕੋਈ ਤਿਆਰ ਨਹੀਂ। ਮੈਂ ਅਨੇਕਾਂ ਵਾਰ ਸਟੇਜ ਉੱਤੇ, ਭਾਵੇਂ ਮੈਂ ਸ਼੍ਰੋਮਣੀ ਕਮੇਟੀ ਦਾ ਜਥਾ ਨਹੀਂ, ਲੋਕਲ ਹਾਂ, ਪਰ ਮੈਂ ਪ੍ਰਚਾਰ ਕਰਨਾ ਡੰਕੇ ਦੀ ਚੋਟ ਉੱਤੇ ਵੀ ਸ਼੍ਰੋਮਣੀ ਕਮੇਟੀ ਨੂੰ ਅਸੀਂ ਲਾਂਭਾ ਪਿੰਡਾਂ ਵਿੱਚ ਦੇਈ ਜਾਂਦੇ ਹਾਂ, ਇਹ ਪ੍ਰਚਾਰ ਨਹੀਂ ਕਰਦੇ। ਕਦੇ ਕਿਸੇ ਮਾਈ ਦੇ ਲਾਲ ਨੇ ਆਪਣੇ ਬੱਚਿਆਂ ਨੂੰ ਸਿੱਖ ਇਤਿਹਾਸ ਬਾਰੇ ਦੱਸਿਆ? ਸਕੂਲ ਦੇ ਵਿੱਚ ਤੇ ਅਸੀਂ ਤਿਆਰ ਕਰਕੇ ਸਵੇਰੇ ਬੱਚਿਆਂ ਨੂੰ ਭੇਜ ਦਿੰਦੇ ਹਾਂ, ਪਰ ਸਿੱਖ ਇਤਿਹਾਸ ਬਾਰੇ ਕਦੇ ਨਹੀਂ ਅਸੀਂ ਦੱਸਿਆ, ਨਾ ਅਸੀਂ ਦੱਸਣਾ ਹੀ ਹੈ। ਇਸ ਗੱਲੋਂ ਸਿੱਖ ਕੌਮ ਜਿਹੜੀ ਐਡਾ ਵੱਡਾ ਸਾਡਾ ਇਤਿਹਾਸ ਆ। ਹਾਂਜੀ, ਆ ਵੇਖੋ ਬੱਚੇ ਤੇ ਬਾਬੇ ਬੁੱਢੇ ਸਾਹਿਬ ਤੋਂ ਲੈਣ ਆਈਦਾ ਤੇ ਇੱਥੇ ਗਵਾ ਕੇ ਤੁਰੇ ਜਾ ਰਹੇ ਨੇ। ਅਜੇ ਬੱਚੇ ਵੀ ਇੱਕ ਇੱਕ ਦੋ ਦੋ ਨੇ। ਧੰਨ ਉਹ ਮਾਵਾਂ ਸਨ ਜਿਹੜੀਆਂ ਅੱਠ ਅੱਠ ਦਸ ਦਸ ਬੱਚੇ ਸਾਂਭਦੀਆਂ ਸਨ। ਸੋ ਇੱਕ ਬੱਚੀ ਵਿਛੜ ਗਈ ਏ, ਉਹ ਸਟੇਜ ਦੇ ਉੱਤੇ ਵੇ, ਉਹਦੀ ਮਾਤਾ ਪਿਤਾ ਜਿੱਥੇ ਵੀ ਹੈ ਉਹ ਸਟੇਜ ਤੋਂ ਆਣ ਕੇ ਬੱਚੀ ਨੂੰ ਲੈ ਜਾਣ। ਸੋ ਆਓ, ਮੇਰਾ ਛੋਟਾ ਵੀਰ ਲਖਬੀਰ ਸਿੰਘ ਤੇੜੀ, ਮੇਰਾ ਭਤੀਜਾ ਹਰਪ੍ਰੀਤ ਯੂਕੇ ਵਿੱਚ, ਗੁਰੂ ਪਾਤਸ਼ਾਹ ਤਰੱਕੀ ਬਖਸ਼ਿਸ਼ ਕਰੇ। ਦੇਸ਼ਾਂ ਵਿਦੇਸ਼ਾਂ ਵਿੱਚ ਸਾਨੂੰ ਬੱਚਿਆਂ ਨੂੰ ਕਿਉਂ ਘਲਾਉਣਾ ਪਿਆ ਵੀ ਬੜੇ ਵੱਡੇ ਕਾਰਨ ਨੇ, ਪਰ ਕੁਝ ਚੀਜ਼ਾਂ ਹੁੰਦੀਆਂ ਨੇ ਸਟੇਜ ਤੇ ਜ਼ਿਆਦਾ ਨਹੀਂ ਬੋਲੀਆਂ ਜਾਂਦੀਆਂ, ਬੰਦਿਸ਼ ਹੁੰਦੀ ਏ। ਪਰ ਆਓ ਮੈਂ ਇਤਿਹਾਸ ਦੀ ਕੜੀ ਨਾਲ ਆਪ ਜੀ ਦਾ ਮਨ ਜੋੜਾਂ। ਅਰਦਾਸੇ ਤੁਸੀਂ ਕਰਾ ਦੇਣੇ ਨੇ, ਗੁਰੂ ਘਰ ਵਿੱਚ ਪ੍ਰਵਾਨ ਹੋ ਜਾਣੇ ਨੇ। ਬਾਬਾ ਬੁੱਢਾ ਸਾਹਿਬ ਦੀਆਂ ਦਸ ਪੀੜ੍ਹੀਆਂ, ਸਧਾਰੀ ਭਿਖਾਰੀ ਮਹਿਮੂ ਤੇ ਭਾਨਾ, ਭਾਨੇ ਦਾ ਪੁੱਤਰ ਸਰਵਣ, ਸਰਵਣ ਦਾ ਪੁੱਤਰ ਝੰਡਾ, ਜਿਹਨੂੰ ਮਲਕ ਦਾ ਖਿਤਾਬ ਸ਼ਾਹਜਹਾਨ ਬਾਦਸ਼ਾਹ ਨੇ ਦਿੱਤਾ ਸੀ ਤੇ ਗਿਆਰਾਂ ਸੌ ਪਿੰਡ ਦੀ ਰਿਆਸਤ ਉਸ ਵੇਲੇ ਇਸ ਪਰਿਵਾਰ ਦੇ ਕੋਲ ਸੀ। ਗਿਆਰਾਂ ਸੌ ਪਿੰਡ ਇੱਕ ਜ਼ਿਲ੍ਹੇ ਦਾ ਹੁੰਦਾ ਹੈ। ਝੰਡੇ ਦਾ ਪੁੱਤਰ ਗੁਰਦਿੱਤਾ, ਇਹਨੂੰ ਪਰਾਂ ਲੈ ਜਾਓ ਬੱਚੀ ਨੂੰ ਉੱਧਰ ਜਰਾ ਘਟਵਾ। ਤੇ ਝੰਡੇ ਦਾ ਪੁੱਤਰ ਗੁਰਦਿੱਤਾ, ਗੁਰਦਿੱਤੇ ਦਾ ਪੁੱਤਰ ਰਾਮ ਕੌਰ ਤੇ ਰਾਮ ਕੌਰ ਦਾ ਪੁੱਤਰ ਭਾਈ ਮੋਹਰ ਸਿੰਘ, ਬਾਬਾ ਨੂਪ ਸਿੰਘ ਤੇਰੇ ਕਿਸ਼ਨ ਕੰਵਰ ਜਿਨ੍ਹਾਂ ਦਾ ਨਾਂ ਤੇ ਉੱਤੇ ਸਰੋਵਰ। ਭਾਈ ਮੋਹਰ ਸਿੰਘ ਦਾ ਪੁੱਤਰ ਹੋਇਆ ਸ਼ਾਮ ਸਿੰਘ, ਜਿਹਦੇ ਨਾਂ ਉੱਤੇ ਸ਼ਾਮਪੁਰਾ ਪਿੰਡ ਏ। ਭਾਈ ਸ਼ਾਮ ਸਿੰਘ ਦਾ ਪੁੱਤਰ ਹੋਇਆ ਕਾਹਨ ਸਿੰਘ। ਭਾਈ ਕਾਹਨ ਸਿੰਘ ਦਾ ਪੁੱਤਰ ਹੋਇਆ ਸਜਾਨ ਸਿੰਘ। ਜਦੋਂ ਉਹਨਾਂ ਦੇ ਪਿਤਾ ਜੀ ਚਲਾਣਾ ਕਰ ਗਏ, ਉਹਨਾਂ ਦੀ ਮਾਤਾ ਭਾਈ ਸਜਾਨ ਸਿੰਘ ਦੀ ਮਾਤਾ ਕਰਮ ਕੌਰ ਰਾਜਿਆਂ ਮਹਾਰਾਜਿਆਂ ਵਾਂਗਰ ਗੱਦੀ ਲਾ ਕੇ ਫੈਸਲੇ ਕਰਿਆ ਕਰਦੇ ਸਨ। ਰਮਦਾਸ ਦੀ ਧਰਤੀ ਉੱਤੇ ਸ਼ਹਿਰ ਵਿੱਚ ਇੱਕ ਕਤਲ ਹੋ ਜਾਂਦਾ ਹੈ। ਮਾਤਾ ਕਰਮ ਕੌਰ ਨੇ ਕਈ ਦਿਨ ਗਵਾਹੀਆਂ ਲਈਆਂ, ਸੱਚ ਝੂਠ ਦਾ ਨਿਤਾਰਾ ਕਰਕੇ ਜਿਹਦੇ ਕੋਲੋਂ ਕਤਲ ਹੋਇਆ ਸੀ ਸ਼ਾਹੂਕਾਰ ਦੇ ਕੋਲੋਂ ਉਹਨੂੰ ਫਾਹੇ ਦਾ ਹੁਕਮ ਸੁਣਾ ਦਿੱਤਾ। ਜਲਾਦ ਲੈ ਕੇ ਤੁਰੇ ਜਾਂਦੇ ਨੇ ਤੇ ਬਾਗ ਵਿੱਚ ਭਾਈ ਸਜਾਨ ਸਿੰਘ ਪੰਜ ਛੇ ਸਾਲ ਦੀ ਉਮਰ ਸਾਥੀਆਂ ਨਾਲ ਖੇਡਦੇ ਹੋਇਆਂ ਨੂੰ ਜਦੋਂ ਇਹ ਪਤਾ ਲੱਗਾ ਵੀ ਜਲਾਦ ਲੈ ਕੇ ਲੰਘ ਗਏ ਨੇ, ਦੌੜ ਕੇ ਘਰੇ ਆਇਆ। ਪਰ ਇਹਦੋਂ ਪਹਿਲਾਂ ਮਾਂ ਨੇ ਜਿਵੇਂ ਕਚਹਿਰੀ ਲਾ ਕੇ ਉਸ ਸ਼ਾਹੂਕਾਰ ਨੂੰ ਫਾਹੇ ਦਾ ਹੁਕਮ ਸੁਣਾਇਆ, ਉਸ ਵੇਲੇ ਦਾ ਮਾਹੌਲ, ਇਹ ਪ੍ਰਸੰਗ ਮੈਂ ਨਵਾਂ ਲਿਖਿਆ, ਦੂਸਰੀ ਵਾਰੀ ਸਟੇਜ ਉੱਤੇ ਪੜ੍ਹਨ ਲੱਗਾ। ਆਓ ਫਾਹੇ ਲਾਉਣ ਦਾ ਹੁਕਮ ਮਾਤਾ ਕਰਮ ਕੌਰ ਨੇ ਕਿਵੇਂ ਸੁਣਾਇਆ ਤੇ ਇੱਕ ਛੰਦ ਹੋਰ ਮੈਂ ਕਹਿ ਕੇ ਸਮਾਪਤੀ ਕਰ ਦੇਣੀ ਹੈ। ਆਓ ਦਵਿੰਦਰ ਸਿੰਘ ਬਰਾੜ, ਗੁਰਸਾਹਿਬ ਸਿੰਘ ਪੱਧਰੀ, ਬਾਪੂ ਜੋਗੀ ਦਾ ਸ਼ਾਗਿਰਦ ਦਿਲਬਾਗ ਸਿੰਘ ਪੱਬਰ ਵਾਲੀ, ਮੈਂ ਉਹਨਾਂ ਨਾਲ ਬਹੁਤ ਸਮਾਂ ਘੱਟ ਰਿਹਾ ਪਰ ਉਹਨਾਂ ਦਾ ਆਸ਼ੀਰਵਾਦ ਮੈਨੂੰ ਜ਼ਿਆਦਾ ਮਿਲਿਆ, ਕਿਉਂਕਿ ਉਸਤਾਦ ਗੁਰ ਦੱਸਦਾ ਉਹ ਸਿੱਖਣ ਵਾਲਾ ਭਾਵੇਂ ਕਿਤੇ ਵੀ ਬਹਿ ਕੇ ਸਿੱਖ ਸਕਦਾ ਹੈ, ਜ਼ਰੂਰ ਨਾਲ ਰਿਹਾ ਕੋਈ ਬਹੁਤੀ ਗੱਲ ਨਹੀਂ ਹੁੰਦੀ। ਆਓ ਮਾਤਾ ਕਰਮ ਕੌਰ ਨੇ ਫਾਹੇ ਦਾ ਹੁਕਮ ਉਸ ਸ਼ਾਹੂਕਾਰ ਨੂੰ ਕਿਵੇਂ ਸੁਣਾਇਆ, ਇਉਂ ਬਣੇ ਕੀਤਾ ਜਾ ਰਿਹਾ, ਸੁਣੀਏ ਜੀ।
ਰੌਲਾ ਪੈ ਗਿਆ ਸ਼ਹਿਰ ਦੇ ਅੰਦਰ, ਕਤਲ ਹੋ ਗਿਆ ਬੰਦਾ। ਸ਼ਾਹੂਕਾਰ ਨੇ ਲੈਣ ਦੇਣ ਤੋਂ ਲੈ ਲਿਆ ਪੁੱਠਾ ਪੰਗਾ।
ਮਾਤਾ ਕਰਮ ਕੌਰ ਦਾ ਗੁੱਸਾ ਵਾਂਗ ਦੁੱਧ ਦੇ ਕੜਿਆ, ਫਾਹੇ ਦੇਣ ਲਈ ਜਦੋਂ ਜਲਾਦਾਂ ਸ਼ਾਹੂਕਾਰ ਨੂੰ ਖੜਿਆ।
ਉਹ ਰੌਲਾ ਪੈ ਗਿਆ ਸ਼ਹਿਰ ਦੇ ਅੰਦਰ, ਕਤਲ ਹੋ ਗਿਆ ਬੰਦਾ। ਸ਼ਾਹੂਕਾਰ ਨੇ ਲੈਣ ਦੇਣ ਤੋਂ ਲੈ ਲਿਆ ਪੁੱਠਾ ਪੰਗਾ।
ਮਾਤਾ ਕਰਮ ਕੌਰ ਦਾ ਗੁੱਸਾ ਵਾਂਗ ਦੁੱਧ ਦੇ ਕੜਿਆ, ਫਾਹੇ ਦੇਣ ਲਈ ਜਦੋਂ ਜਲਾਦਾਂ ਸ਼ਾਹੂਕਾਰ ਨੂੰ ਖੜਿਆ।
ਓ ਕਾਤਲ ਨੂੰ ਫੜ ਲਿਆ ਪੁਲਿਸ ਨੇ, ਭਗਤਾਇਆ ਜਦੋਂ ਕਚਹਿਰੀ ਵੇ।
ਕਾਤਲ ਨੂੰ ਫੜ ਲਿਆ ਪੁਲਿਸ ਨੇ, ਭੁਗਤਾਇਆ ਜਦੋਂ ਕਚਹਿਰੀ। ਇਕੱਠੇ ਹੋ ਕੇ ਲੋਕ ਵੇਖਣ ਆਏ, ਕੀ ਪੇਂਡੂ ਕੀ ਸ਼ਹਿਰੀ।
ਉਹ ਐਵੇਂ ਨਹੀਂ ਮੈਂ ਹੁਕਮ ਸੁਣਾਇਆ, ਕਈ ਵਾਰ ਮੈਂ ਪੜਿਆ, ਫਾਹੇ ਦੇਣ ਲਈ ਜਦੋਂ ਜਲਾਦਾਂ ਸ਼ਾਹੂਕਾਰ ਨੂੰ ਖੜਿਆ।
ਆਓ ਦੋਸ਼ ਨੀ ਮਾਤਾ ਸ਼ਾਹੂਕਾਰ ਦਾ, ਡੰਨ ਕੋ ਦਿੱਤਾ ਭਾਰੀ। ਜੇ ਨਾ ਫੈਸਲਾ ਕੀਤਾ ਵਾਪਸ, ਕੁੱਲ ਗਰਕ ਜੂ ਸਾਰੀ।
ਓ ਮਾਲੀ ਤੁਰ ਗਿਆ ਜਿਸ ਬਾਗ ਦਾ, ਮਾਲੀ ਤੁਰ ਗਿਆ ਜਿਸ ਬਾਗ ਦਾ, ਕੱਚਾ ਹੀ ਫਲ ਚੜਿਆ। ਫਾਹੇ ਦੇਣ ਲਈ ਜਦੋਂ ਜਲਾਦਾਂ ਸ਼ਾਹੂਕਾਰ ਨੂੰ ਖੜਿਆ।
ਆਓ ਤਿੰਨ ਵਾਰ ਕੁੱਲ ਗਰਕ ਹੋਣ ਦਾ ਜਦੋਂ ਵਾਸਤਾ ਪਾਇਆ, ਮਾਤਾ ਨੇ ਗੱਲ ਜਰਾ ਨਾ ਗੌਲੀ, ਸੁਜਾਨ ਸਿੰਘ ਸਮਝਾਇਆ।
ਹੁਣ ਨੀ ਬਚਦਾ ਸ਼ਾਹੂਕਾਰ ਵੀ, ਨਾਗ ਜ਼ਹਿਰੀਲਾ ਲੜਿਆ। ਫਾਹੇ ਦੇਣ ਲਈ ਜਦੋਂ ਜਲਾਦਾਂ ਸ਼ਾਹੂਕਾਰ ਨੂੰ ਖੜਿਆ।
ਹਾਹਾਕਾਰ ਮੱਚੀ ਵਿੱਚ ਮਹਿਲਾਂ ਓਏ, ਹਾਹਾਕਾਰ ਮੱਚੀ ਵਿੱਚ ਮਹਿਲਾਂ, ਝੱਟ ਵਰਤਿਆ ਭਾਣਾ। ਤੇਰੇ ਬਾਝੋਂ ਕਿਸੇ ਨਾ ਪੁੱਤਰਾ ਮਾਂ ਜੀ ਆਖ ਬੁਲਾਉਣਾ।
ਉਹ ਕੀਤੀ ਗਲਤੀ ਲਾ ਦੂ ਫਾਹੇ, ਬਹੁਤਿਆਂ ਦਾ ਦਿਲ ਡਰਿਆ। ਫਾਹੇ ਦੇਣ ਲਈ ਜਦੋਂ ਜਲਾਦਾਂ ਸ਼ਾਹੂਕਾਰ ਨੂੰ ਖੜਿਆ।
ਆਓ ਬਾਬੇ ਬੁੱਢੇ ਦੀ ਮਰਜ਼ਾਦਾ ਵੀ ਬਾਬੇ ਬੁੱਢੇ ਦੀ ਘਰ ਦੀ ਮਰਜ਼ਾਦਾ ਮਾਤਾ ਕਿਉਂ ਭੁਲਾਈ? ਫਾਹੇ ਲਾ ਕੇ ਮਾਰੋ ਬੰਦੇ, ਇਹ ਕੀ ਹੈ ਵਡਿਆਈ?
ਓ ਇੱਕ ਮਰ ਗਿਆ ਦੂਜਾ ਮਾਰਤਾ, ਇੱਕ ਮਰ ਗਿਆ ਦੂਜਾ ਮਾਰਤਾ, ਤਾਂ ਇਹ ਕੀ ਕੀਤਾ ਅੜਿਆ। ਫਾਹੇ ਦੇਣ ਲਈ ਜਦੋਂ ਜਲਾਦਾਂ ਸ਼ਾਹੂਕਾਰ ਨੂੰ ਖੜਿਆ।
ਮਾਤਾ ਪੁੱਤ ਗੱਲ ਜਰਾ ਨਾ ਗੌਲੀ, ਝਿੜਕ ਪਰੇ ਨੂੰ ਕੀਤਾ। ਕੱਲੀ ਛੱਡ ਕੇ ਤੁਰ ਗਿਓ ਪੁੱਤਰਾ, ਇਹ ਕੀ ਬਦਲਾ ਲੀਤਾ?
ਸਾਥੀਆਂ ਦੇ ਨਾਲ ਉੱਠ ਦੌੜਿਆ, ਦੁੱਖ ਵੇਖ ਨਾ ਜਰਿਆ। ਫਾਹੇ ਦੇਣ ਲਈ ਜਦੋਂ ਜਲਾਦਾਂ ਸ਼ਾਹੂਕਾਰ ਨੂੰ ਖੜਿਆ।
ਓ ਪੱਬਾ ਰਾਲੀ ਲੈ ਕੇ ਸਾਖੀ ਨਾਲ ਸਾਥੀਆਂ ਗਾਵੇ, ਡਰ ਨਾਲ ਸਹਿਮਿਆ ਚਾਰ ਚਫੇਰਾ, ਕੁੱਲ ਆਲਮ ਘਬਰਾਵੇ।
ਉਹ ਕਾਹਲੀ ਦੇ ਨਾਲ ਲਿਆ ਫੈਸਲਾ, ਕਾਹਲੀ ਦੇ ਨਾਲ ਲਿਆ ਫੈਸਲਾ, ਇਹ ਕੀ ਮਾਤਾ ਕਰਿਆ। ਫਾਹੇ ਦੇਣ ਲਈ ਜਦੋਂ ਜਲਾਦਾਂ ਸ਼ਾਹੂਕਾਰ ਨੂੰ ਖੜਿਆ।
ਫੜਿਆ।
ਭਾਈ ਸੁਜਾਨ ਸਿੰਘ ਦੀ ਉਮਰ ਭਾਵੇਂ ਛੋਟੀ ਏ, ਮੱਤ ਬੜੀ ਉੱਚੀ ਏ। ਪਤਾ ਲੱਗਾ ਕਿ ਜਲਾਦ ਲਈ ਜਾਂਦੇ ਨੇ, ਮਾਤਾ ਨੇ ਫੈਸਲਾ ਸੁਣਾ ਦਿੱਤਾ। ਆਪਣੇ ਸਾਥੀਆਂ ਸਮੇਤ ਦੌੜ ਕੇ ਮਾਤਾ ਕਰਮ ਕੌਰ ਦੇ ਕੋਲ ਆਇਆ, ਪੈਰੀਂ ਹੱਥ ਲਾਇਆ, ਆਖਿਆ ਮਾਂ ਜੀ ਇਹ ਕੀ ਕੀਤਾ ਜੇ, ਫੈਸਲਾ ਬੜੀ ਜਲਦੀ ਤੁਸੀਂ ਕਰ ਦਿੱਤਾ। ਕੋਈ ਨਹੀਂ ਕੋਈ ਨਹੀਂ, ਉਹਨਾਂ ਸ਼ਾਹੂਕਾਰ ਦਾ ਕਸੂਰ ਨਹੀਂ ਜਿੰਨਾ ਤੁਸੀਂ ਡੰਨ ਦੇ ਦਿੱਤਾ, ਲੈਣ ਦੇਣ ਉੱਤੋਂ ਲੜਾਈ ਹੋਈ ਹੈ। ਆਹ ਬੱਚੀ ਛੋਟੀ ਰੋ ਰਹੀ ਹੈ, ਇਹਨੇ ਸਾਡਾ ਦੀਵਾਨ ਜਿਹੜਾ ਉਹ ਖਰਾਬ ਕਰ ਦਿੱਤਾ, ਇਹਦੇ ਵੱਸ ਦੀ ਗੱਲ ਨਹੀਂ, ਪਰ ਕਸੂਰ ਇਹਦੇ ਮਾਤਾ ਪਿਤਾ ਦਾ। ਜੇ ਤੁਸੀਂ ਘਰੋਂ ਲੈ ਕੇ ਆਏ ਹੋ ਤੇ ਬੱਚਿਆਂ ਦਾ ਖਿਆਲ ਨਹੀਂ ਰੱਖਣਾ ਤੇ ਫਿਰ ਲਿਆਉਣ ਦਾ ਕੋਈ ਫਾਇਦਾ ਨਹੀਂ, ਘਰ ਰੱਖਿਆ ਕਰੋ ਬੱਚੇ। ਸੋ ਗੁਰੂ ਪਾਤਸ਼ਾਹ ਬਖਸ਼ਿਸ਼ ਕਰੇ। ਭਾਈ ਸੁਜਾਨ ਸਿੰਘ ਨੇ ਮਾਤਾ ਨੂੰ ਆਖਿਆ, ਮਾਤਾ ਆਪਣਾ ਫੈਸਲਾ ਵਾਪਸ ਲੈ ਲਓ। ਮਾਂ ਨੇ ਆਖਿਆ, ਪੁੱਤਰਾ ਮੈਂ ਫੈਸਲਾ ਕਰ ਦਿੱਤਾ, ਤੂੰ ਵੱਡਾ ਹੋਵੇਂਗਾ, ਆਪਣੇ ਫੈਸਲੇ ਆਪ ਕਰੀਂ। ਇਤਿਹਾਸ ਕਹਿੰਦਾ ਦੂਸਰੀ ਵਾਰੀ ਫੇਰ ਭਾਈ ਸੁਜਾਨ ਸਿੰਘ ਨੇ ਆਖਿਆ, ਮਾਤਾ ਆਪਣਾ ਫੈਸਲਾ ਵਾਪਸ ਲੈ ਲਾ, ਬਾਬੇ ਬੁੱਢੇ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਦੇ ਘਰ ਦੀ ਮਰਜ਼ਾਦਾ ਇਹ ਨਹੀਂ। ਜਦੋਂ ਤੀਸਰੀ ਵਾਰੀ ਭਾਈ ਸੁਜਾਨ ਸਿੰਘ ਨੇ ਆਖਿਆ, ਮਾਂ ਆਪਣਾ ਫੈਸਲਾ ਵਾਪਸ ਲੈ ਲਾ, ਨਹੀਂ ਤੇ ਬਾਬੇ ਬੁੱਢੇ ਸਾਹਿਬ ਦੇ ਘਰ ਦੀ ਅਣਸ ਦੀ ਬੇੜੀ ਅੱਜ ਡੁੱਬ ਜਾਣੀ ਹੈ। ਮਾਂ ਨੇ ਆਖਿਆ, ਬੇੜੀ ਘੜੀ ਕੁ ਨੂੰ ਡੁੱਬਦੀ ਭਾਵੇਂ ਹੁਣੇ ਡੁੱਬੇ, ਮੈਂ ਫੈਸਲਾ ਵਾਪਸ ਨਹੀਂ ਲੈਣਾ। ਭਾਈ ਸੁਜਾਨ ਸਿੰਘ ਆਪਣੇ ਸਾਥੀਆਂ ਸਮੇਤ ਦੌੜ ਕੇ ਬਾਗ ਵਿੱਚ ਚਲਿਆ ਗਿਆ। ਖੂਹ ਵਗਦਾ ਸੀ, ਖੂਹ ਦਾ ਇੱਕ ਹੌਦ ਸੀ ਚਬੱਚੇ ਦੇ ਅੱਗੇ। ਕਾਗਜ਼ ਦੀ ਬੇੜੀ ਬਣਾ ਕੇ ਭਾਈ ਸੁਜਾਨ ਸਿੰਘ ਨੇ ਪਾਣੀ ਵਿੱਚ ਤਾਰ ਕੇ ਮੁੜ ਕੇ ਵਿੱਚ ਪਾਣੀ ਪਾ ਕੇ ਡੋਬ ਦਿੱਤੀ ਤੇ ਆਖਿਆ, ਬਾਬੇ ਬੁੱਢੇ ਸਾਹਿਬ ਦੇ ਘਰ ਦੀ ਬੇੜੀ ਅੱਜ ਡੁੱਬ ਗਈ ਹੈ। ਆਪ ਚਾਦਰਾਂ ਲੈ ਕੇ ਚਾਦਰ ਲੈ ਕੇ ਲੇਟ ਗਏ, ਪ੍ਰਾਣ ਤਿਆਗ ਗਏ। ਸਾਥੀਆਂ ਨੇ ਜਾ ਕੇ ਦੱਸਿਆ, ਹਾਹਾਕਾਰ ਮੱਚ ਗਈ। ਸਾਰੇ ਸ਼ਹਿਰ ਵਿੱਚ ਲੋਕ ਇਕੱਠੇ ਹੋ ਗਏ। ਮਾਤਾ ਕਰਮ ਕੌਰ ਆਈ। ਸਿਆਣੇ ਕਹਿੰਦੇ ਨੇ ਜ਼ਬਾਨੋਂ ਬੋਲ ਕਮਾਨੋਂ ਤੀਰ, ਨਿਕਲਿਆ ਕਦੇ ਵਾਪਸ ਨਹੀਂ ਆਉਂਦਾ। ਮਾਤਾ ਕਰਮ ਕੌਰ ਪੁੱਤਰ ਦੇ ਸਰਾਣੇ ਖਲੋ ਕੇ, ਵਿਦਵਾਨ ਕਹਿੰਦਾ ਪੁੱਤਰਾਂ ਦੀ ਦੌਲਤ ਦੁਨੀਆ ਤੇ ਰੱਬ ਹੋਰ ਨਾ ਕੋਈ ਬਣਾਈ, ਇਹਨਾਂ ਲਈ ਦੁਨੀਆ ਖਪਦੀ ਏ, ਰੱਬ ਐਸੀ ਮਮਤਾ ਪਾਈ ਏ। ਇਹ ਹੈ ਡਗੋਰੀ ਬੁੜਿਆਂ ਦੀ, ਥੋੜਿਆਂ ਦੇ ਲਈ ਸਹਾਰਾ ਨੇ, ਇਸ ਘੁੱਪ ਹਨੇਰੀ ਦੁਨੀਆ ਵਿੱਚ ਮਾਂ ਬਾਪ ਦੀ ਅੱਖ ਦਾ ਤਾਰਾ ਨੇ। ਪੁੱਤਰ ਤੇ ਮਾਂ ਦਾ ਪਿਆਰ ਬੜਾ ਗੁੱਸੇ ਵਿੱਚ ਆਣ ਕੇ ਝੜਕਿਆ, ਪਤਾ ਨਹੀਂ ਇਹ ਭਾਣਾ ਵਾਪਰ ਜਾਵੇਗਾ। ਆਖਰ ਮਾਤਾ ਕਰਮ ਕੌਰ ਜੋ ਮਾਂ ਦਾ ਪਿਆਰ ਪੁੱਤਰ ਨਾਲ ਹੁੰਦਾ ਵਰਲਾਪ ਕੀਤਾ, ਪੁੱਤਰ ਦੇ ਸਰਾਂਦੇ ਖਲੋ ਕੇ ਕਹਿੰਦੀ ਏ, ਪੁੱਤਰਾ ਐਡੀ ਛੇਤੀ ਨਾਰਾਜ਼ ਹੋ ਗਿਆ, ਮੈਨੂੰ ਛੱਡ ਕੇ ਚਲਿਆ ਗਿਆ, ਤੇਰੇ ਤੋਂ ਬਗੈਰ ਇਹ ਸੰਸਾਰ ਤੇ ਮੇਰਾ ਕੌਣ ਏ? ਮੈਂ ਤੇ ਗੁੱਸੇ ਵਿੱਚ ਤੈਨੂੰ ਝਿੜਕ ਦਿੱਤਾ, ਚੱਲ ਉੱਠ, ਮੇਰੇ ਅੱਗੇ ਲੱਗ ਕੇ ਘਰ ਨੂੰ ਚੱਲ। ਮਾਤਾ ਕਰਮ ਕੌਰ ਆਪਣੇ ਪੁੱਤਰ ਸੁਜਾਨ ਸਿੰਘ ਨੂੰ ਜੋ ਸੰਸਾਰ ਤੋਂ ਚਲਿਆ ਗਿਆ ਕੀ ਕਹਿ ਰਹੀ ਏ, ਕਮਾਨੀ ਛੰਦ ਹੈ, ਇਉਂ ਬਣ ਕੀਤਾ ਜਾ ਰਿਹਾ ਜੀ, ਸੁਣੀਏ।
ਲੰਮੀਆਂ ਤਾਨ ਸੌਂ ਗਿਆ ਪੁੱਤਰ, ਅੱਗੋਂ ਦਿੰਦਾ ਨੀ ਕੋਈ ਉੱਤਰ, ਗਿਆ ਜ਼ਖਮ ਸੀਨੇ ਵਿੱਚ ਉੱਕਰ, ਰੋਂਦੀ ਤੇ ਕਰਲਾਉਂਦੀ ਮਾਂ। ਉੱਠ ਤੁਰ ਘਰ ਨੂੰ ਲੱਗ ਮਾਂ ਅੱਗੇ, ਵਾਜਾਂ ਮਾਰ ਬੁਲਾਉਂਦੀ ਮਾਂ। ਉੱਠ ਤੁਰ ਘਰ ਨੂੰ ਲੱਗ ਮਾਂ ਅੱਗੇ, ਵਾਜਾਂ ਮਾਰ ਬੁਲਾਉਂਦੀ ਮਾਂ।
ਚੱਲ ਉੱਠ ਸ਼ੱਕਰ ਖੰਡ ਖਵਾਵਾਂ, ਕੀਤੀ ਗਲਤੀ ਤੇ ਪਛਤਾਵਾ, ਤੈਨੂੰ ਘੁੱਟ ਕਾਲਜੇ ਲਾਵਾਂ, ਕੀ ਰੱਬ ਕਹਿਰ ਗੁਜ਼ਾਰ ਗਿਆ। ਤੇਰੇ ਬਾਝੋਂ ਇਹ ਜਗ ਸੁੰਨਾ, ਜਿਉਂਦੀ ਮਾਂ ਨੂੰ ਮਾਰ ਗਿਆ। ਤੇਰੇ ਬਾਝੋਂ ਇਹ ਜਗ ਸੁੰਨਾ, ਜਿਉਂਦੀ ਮਾਂ ਨੂੰ ਮਾਰ ਗਿਆ।
ਲੰਮੀਆਂ ਤਾਨ ਸੌਂ ਗਿਆ ਪੁੱਤਰ, ਅੱਗੋਂ ਦਿੰਦਾ ਨਹੀਂ ਕੋਈ ਉੱਤਰ, ਜ਼ਖਮ ਗਿਆ ਸੀਨੇ ਵਿੱਚ ਉੱਕਰ, ਰੋਂਦੀ ਤੇ ਕਰਲਾਉਂਦੀ ਮਾਂ। ਉੱਠ ਤੁਰ ਘਰ ਨੂੰ ਲੱਗ ਮਾਂ ਅੱਗੇ, ਵਾਜਾਂ ਮਾਰ ਬੁਲਾਉਂਦੀ ਮਾਂ। ਉੱਠ ਤੁਰ ਘਰ ਨੂੰ ਲੱਗ ਮਾਂ ਅੱਗੇ, ਵਾਜਾਂ ਮਾਰ ਬੁਲਾਉਂਦੀ ਮਾਂ।
ਚੱਲ ਉੱਠ ਸ਼ੱਕਰ ਖੰਡ ਖਵਾਵਾਂ, ਕੀਤੀ ਗਲਤੀ ਤੇ ਪਛਤਾਵਾ, ਤੈਨੂੰ ਘੁੱਟ ਕਾਲਜੇ ਲਾਵਾਂ, ਕੀ ਰੱਬ ਕਹਿਰ ਗੁਜ਼ਾਰ ਗਿਆ। ਤੇਰੇ ਬਾਝੋਂ ਇਹ ਜਗ ਸੁੰਨਾ, ਜਿਉਂਦੀ ਮਾਂ ਨੂੰ ਮਾਰ ਗਿਆ। ਤੇਰੇ ਬਾਝੋਂ ਇਹ ਜਗ ਸੁੰਨਾ, ਜਿਉਂਦੀ ਮਾਂ ਨੂੰ ਮਾਰ ਗਿਆ।
ਤੇਰੇ ਬਾਝੋਂ ਘੁੱਪ ਹਨੇਰਾ, ਇੱਥੇ ਕੌਣ ਪੁੱਤ ਦੱਸ ਮੇਰਾ, ਭੋਲਾ ਪੁੱਤਰਾ ਸੁੰਦਰ ਚਿਹਰਾ, ਮੈਂ ਤਾਂ ਪਹਿਲਾਂ ਹੀ ਰੰਡੀ ਹਾਂ। ਉੱਠ ਤੁਰ ਘਰ ਨੂੰ ਲੱਗ ਮਾਂ ਅੱਗੇ, ਵਾਜਾਂ ਮਾਰ ਬੁਲਾਉਂਦੀ ਮਾਂ। ਉੱਠ ਤੁਰ ਘਰ ਨੂੰ ਲੱਗ ਮਾਂ ਅੱਗੇ, ਵਾਜਾਂ ਮਾਰ ਬੁਲਾਉਂਦੀ ਮਾਂ।
ਮਾਂ ਦੀ ਆਵਾਜ਼ ਸੁਣੀ ਨਾ ਪੁੱਤ ਨਹੀਂ ਓ, ਮਾਂ ਦੀ ਆਵਾਜ਼ ਸੁਣੀ ਨਾ ਪੁੱਤ ਨੇ, ਪਾਸਾ ਵਟਿਆ ਇੱਕਦਮ ਰੁੱਤ ਨੇ। ਤੇਰੇ ਬਾਝ ਹਿੰਮਤ ਨਾ ਬੁੱਤ ਨੇ, ਕਰਕੇ ਕੀ ਵਿਹਾਰ ਗਿਆ। ਤੇਰੇ ਬਾਝੋਂ ਇਹ ਜਗ ਸੁੰਨਾ, ਜਿਉਂਦੀ ਮਾਂ ਨੂੰ ਮਾਰ ਗਿਆ। ਤੇਰੇ ਬਾਝੋਂ ਇਹ ਜਗ ਸੁੰਨਾ, ਜਿਉਂਦੀ ਮਾਂ ਨੂੰ ਮਾਰ ਗਿਆ।
ਆਓ ਵਾਜਾਂ ਮਾਰ ਮਾਰ ਹੋ ਗਈ ਝੱਲੀ, ਰੋਂਦੀ ਪੁੱਤ ਸਰਾਣੇ ਖੱਲੀ। ਹਾ ਓਏ ਵਾਜਾਂ ਮਾਰ ਮਾਰ ਹੋਈ ਝੱਲੀ, ਰੋਂਦੀ ਪੁੱਤ ਸਰਾਣੇ ਖੱਲੀ, ਮੇਰੇ ਸੀਨੇ ਆਰੀ ਚੱਲੀ, ਇੱਕ ਵਾਰੀ ਕਹਿ ਦੇ ਹਾਂ। ਉੱਠ ਤੁਰ ਘਰ ਨੂੰ ਲੱਗ ਮਾਂ ਅੱਗੇ, ਵਾਜਾਂ ਮਾਰ ਬੁਲਾਉਂਦੀ ਮਾਂ। ਉੱਠ ਤੁਰ ਘਰ ਨੂੰ ਲੱਗ ਮਾਂ ਅੱਗੇ, ਵਾਜਾਂ ਮਾਰ ਬੁਲਾਉਂਦੀ ਮਾਂ।
ਹਾਹਾਕਾਰ ਸ਼ਹਿਰ ਵਿੱਚ ਮੱਚੀ, ਕੋਈ ਨਹੀਂ ਮੰਨਦਾ ਇਹ ਗੱਲ ਸੱਚੀ। ਇਹ ਕੀ ਅੱਗ ਜ਼ੁਲਮ ਦੀ ਮੱਚੀ, ਕਰਕੇ ਸਭ ਨਾਲ ਪਿਆਰ ਗਿਆ। ਤੇਰੇ ਬਾਝੋਂ ਜਗ ਸੁੰਨਾ, ਜਿਉਂਦੀ ਮਾਂ ਨੂੰ ਮਾਰ ਗਿਆ। ਤੇਰੇ ਬਾਝੋਂ ਜਗ ਸੁੰਨਾ, ਜਿਉਂਦੀ ਮਾਂ ਨੂੰ ਮਾਰ ਗਿਆ।
ਓਏ ਉਜੜੇ ਪਲ ਵਿੱਚ ਬਾਗ ਬਗੀਚੇ, ਰਹਿ ਗਏ ਰੰਗਲੇ ਵਿਛੇ ਗਲੀਚੇ, ਲੱਗੇ ਫੱਟ ਕਿਸੇ ਨਾ ਸੀਤੇ, ਬੋਲੂ ਆਣ ਬਨੇਰੇ ਕਾਂ। ਉੱਠ ਤੁਰ ਘਰ ਨੂੰ ਲੱਗ ਮਾਂ ਅੱਗੇ, ਵਾਜਾਂ ਮਾਰ ਬੁਲਾਉਂਦੀ ਮਾਂ। ਉੱਠ ਤੁਰ ਘਰ ਨੂੰ ਲੱਗ ਮਾਂ ਅੱਗੇ, ਵਾਜਾਂ ਮਾਰ ਬੁਲਾਉਂਦੀ ਮਾਂ।
ਓ ਰੋਂਦੀ ਕਲਮ ਲਿਖੂ ਦਿਲਬਾਗੀਏ, ਹੋ ਰੋਂਦੀ ਕਲਮ ਲਿਖੂ ਦਿਲਬਾਗ, ਪਲ ਦੇ ਵਿੱਚ ਕੁਮਲਾ ਗਿਆ ਬਾਗ। ਸੁੱਤੇ ਕਿਸ ਜਗਾਉਣੇ ਭਾਗ, ਮੇਰਾ ਲੁੱਟ ਸੰਸਾਰ ਗਿਆ। ਤੇਰੇ ਬਾਝੋਂ ਇਹ ਜਗ ਸੁੰਨਾ ਹੋ, ਤੇਰੇ ਬਾਝੋਂ ਇਹ ਜਗ ਸੁੰਨਾ, ਜਿਉਂਦੀ ਮਾਂ ਨੂੰ ਮਾਰ ਗਿਆ। ਤੇਰੇ ਬਾਝੋਂ ਇਹ ਜਗ ਸੁੰਨਾ, ਜਿਉਂਦੀ ਮਾਂ ਨੂੰ ਮਾਰ ਗਿਆ।
ਮਾਂ ਨੂੰ ਮਾਰ ਗਿਆ।
ਆ ਜਿਹੜੇ ਦੀਵਾਨ ਸੱਜਦੇ ਨੇ ਤੇ ਜਾਂ ਸੱਜਣੇ ਨੇ ਨਾ, ਇਹ ਐਵੇਂ ਦਸਾਂ ਪੰਦਰਾਂ ਸਾਲਾਂ ਵਾਲੀ ਖੇਡ ਆ। ਜਿਹੜੀ ਸਾਡੇ ਵਾਲੀ ਪਨੀਰੀ ਹੈ, ਜਦੋਂ ਇਹ ਚਲੀ ਗਈ ਮਗਰੋਂ ਨਾ ਕਿਸੇ ਨੇ ਦੀਵਾਨਾਂ 'ਚ ਬਹਿਣਾ। ਇੱਕ ਇੱਕ ਸਾਡਾ ਬੱਚਾ ਉਹ ਬਾਹਰ ਚਲਾ ਗਿਆ, ਅਸੀਂ ਸਕੂਲਾਂ ਵਿੱਚ ਫਾਹੇ ਦਿੱਤੇ ਨੇ। ਸਮਾਂ ਇਸ ਤਰ੍ਹਾਂ ਦਾ ਆ ਗਿਆ, ਕਿਸੇ ਦੇ ਵੱਸ ਦੀ ਗੱਲ ਨਹੀਂ। ਸੋ ਮਾਤਾ ਕਰਮ ਕੌਰ ਰੋਈ ਪਿੱਟੀ, ਦੁਹਾਈ ਦਿੱਤੀ, ਪਰ ਕਿਸੇ ਨੇ ਸੁਣੀ ਨਾ, ਪੁੱਤਰ ਚਲਾ ਗਿਆ। ਫੇਰ ਆਪਣੇ ਭਰਾ ਨੂੰ ਇੱਥੇ ਲਿਆਂਦਾ, ਚੜ੍ਹਤ ਸਿੰਘ ਉਹਦਾ ਨਾਂ ਸੀ, ਉਹਨੇ ਵਾਦ ਵਿਵਾਦ ਕੀਤਾ ਇੱਥੇ। ਫਿਰ ਮਹਾਰਾਜਾ ਰਣਜੀਤ ਸਿੰਘ ਆਏ, ਉਦੋਂ ਬਾਅਦ 'ਚ ਮਹੰਤਾਂ ਕੋਲ ਸੇਵਾ ਗਈ, ਨੈਣੇ ਕੋਟ ਤੋਂ ਮਹੰਤ ਲਿਆਂਦੇ ਰਾਘੋ ਦਾਸ, ਜੋ ਅੰਮ੍ਰਿਤ ਛਕ ਕੇ ਰਘਬੀਰ ਸਿੰਘ ਬਣਦਾ ਹੈ। ਬੜੀਆਂ ਲੰਮੀਆਂ ਕਹਾਣੀਆਂ ਨੇ ਬਾਬਾ ਬੁੱਢਾ ਸਾਹਿਬ ਦੇ ਘਰ ਦੀਆਂ। ਅਸੀਂ ਤੇ ਮਾਤਾ ਗੰਗਾ ਜੀ ਤੇ ਬਾਬਾ ਬੁੱਢਾ ਸਾਹਿਬ ਤੱਕ ਹੀ ਸੀਮਤ ਹਾਂ। ਬੜੇ ਵੱਡੇ ਇਤਿਹਾਸ ਨੇ। ਬਹੁਤ ਬਹੁਤ ਧੰਨਵਾਦ ਭੈਣ ਜੀ, ਅਰਦਾਸ ਕਰਾ ਕੇ ਗਏ ਨੇ, ਮੈਨੂੰ ਸਮਝ ਪੂਰੀ ਨਹੀਂ ਲੱਗੀ। ਪਰਿਵਾਰ ਦੀ ਚੜ੍ਹਦੀ ਕਲਾ ਵਾਸਤੇ ਬੱਚਿਆਂ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖੇ ਗੁਰੂ ਪਾਤਸ਼ਾਹ, ਦੇਸਾਂ ਵਿਦੇਸਾਂ ਵਿੱਚ ਜਿੱਥੇ ਵੀ ਹੈ ਨੇ, ਸੌ ਲੱਖ ਦਾ ਬੜਾ ਅਰਦਾਸ ਕਰਾ ਕੇ ਗਏ ਨੇ। ਪਰਿਵਾਰ ਦੀ ਚੜ੍ਹਦੀ ਕਲਾ, ਸਰਬੱਤ ਦਾ ਭਲਾ ਮੰਗ ਕੇ ਗਏ ਨੇ, ਗੁਰੂ ਪਾਤਸ਼ਾਹ ਕਿਰਪਾ ਕਰਨਾ। ਉਹ ਦਿਲਬਾਗ ਸਿੰਘ ਜੀ ਪਿੰਡ ਪੱਬਾਰ ਵਾਲੀ ਸਾਥੀ ਦਵਿੰਦਰ ਸਿੰਘ ਬਰਾੜ, ਗੁਰਸਾਹਿਬ ਸਿੰਘ ਪੱਧਰੀ। ਜਦੋਂ ਵੀ ਕੋਈ ਸੱਜਣ ਸੰਗਤ ਯਾਦ ਕਰਦੀ ਅਸੀਂ ਹਾਜ਼ਰ ਹੁੰਨੇ ਆ। ਧੰਨਵਾਦ ਭੁੱਲਰ ਟੀਵੀ ਚੈਨਲ ਦਾ, ਧੰਨਵਾਦ ਜਿਨ੍ਹਾਂ ਨੇ ਰਿਕਾਰਡ ਕੀਤੇ ਨੇ ਸਾਰੇ ਜਥੇ। ਫਤਿਹ ਗਜਾਓ। ਧੰਨਵਾਦ ਵੀਰ ਦਿਲਬਾਗ ਸਿੰਘ ਦਾ, ਮੈਨੇਜਰ ਸਰਦਾਰ ਪ੍ਰਗਟ ਸਿੰਘ ਜੀ ਬੜੇ ਵੱਡੇ ਕਵੀਸ਼ਰ ਵੀ ਰਹੇ ਨੇ, ਬਾਅਦ ਵਿੱਚ ਵੀ ਉਹਨਾਂ ਕਵੀਸ਼ਰੀ ਕਰਨੀ ਹੈ ਰਿਟਾਇਰਮੈਂਟ ਤੋਂ, ਕਿਉਂਕਿ ਗਾਉਣ ਵਾਲੇ ਦੀ ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ ਤੇ ਗਾਉਣ ਵਾਲੇ ਦਾ ਮੂੰਹ। ਬਹੁਤ ਵਧੀਆ ਆਵਾਜ਼ਾਂ ਸਨ ਇਹਨਾਂ ਦੇ ਜਥੇ ਦੀਆਂ। ਸੋ ਆਓ ਫਤਿਹ ਗਜਾਓ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ। ਬਹੁਤ ਹੀ ਸਤਿਕਾਰਯੋਗ ਗਿਆਨੀ ਦਿਲਬਾਗ ਸਿੰਘ ਜੀ ਪੱਬਾ ਵਾਲੀ ਦੇ ਕਵੀਸ਼ਰ ਜਥੇ ਨੇ ਸਿੱਖ ਕੌਮ ਦਾ ਸ਼ਾਨਾ ਦਾ ਇਤਿਹਾਸ ਆਪ ਸੰਗਤਾਂ ਨੇ ਸਾਂਝਾ ਕੀਤਾ। ਮੈਂ ਫੇਰ ਬੇਨਤੀ ਕਰਦਾ ਵੀ ਇੱਕ ਬੱਚੀ, ਉਹ ਗੁਰੂ ਕੇ ਪਿਆਰ ਵਾਲਿਓ, ਮਾਤਾ ਪਿਤਾ ਗਵਾਚੇ ਪਏ ਨੇ, ਬੱਚੀ ਤੇ ਇੱਥੇ ਮਤਲਬ ਪੰਦਰਾਂ ਵੀਹ ਮਿੰਟ ਤੋਂ ਰੋ ਰਹੀ ਹੈ, ਤੇ ਜਿਸ ਦੇ ਵੀ ਬੱਚੀ ਹੋਵੇ ਉਹ ਸਟੇਜ ਤੇ ਆ ਕੇ ਭਾਈ ਸਾਹਿਬ ਸਾਡੇ ਸੇਵਾਦਾਰ, ਸਾਡੇ ਇੰਸਪੈਕਟਰ ਸਾਹਿਬਾਨ ਇਹ ਉਹਨਾਂ ਨੂੰ ਸੰਭਾਲ ਕੇ ਬੈਠੇ ਹੋਏ ਨੇ, ਤੇ ਉਹਨਾਂ ਦੇ ਮਾਤਾ ਪਿਤਾ ਨੂੰ ਬੇਨਤੀ ਹੈ ਵੀ ਛੇਤੀ ਤੋਂ ਛੇਤੀ ਸਟੇਜ ਤੇ ਪਹੁੰਚੋ ਤੇ ਆਪਣੀ ਬੱਚੀ ਜਿਹੜੀ ਉਹ ਪ੍ਰਾਪਤ ਕਰੋ। ਬੜੀਆਂ ਮਹਾਨ, ਕਿਉਂਕਿ ਧੀਆਂ ਦੇ ਨਾਲ ਹੀ ਗਾਂਹ ਪਰਿਵਾਰ ਚੱਲਦੇ ਨੇ। ਸੱਚੇ ਪਾਤਸ਼ਾਹ ਕਿਰਪਾ ਕਰਨੀ। ਆਓ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਭਾਈ ਸਟੇਜ ਤੇ ਪਹੁੰਚੋ। ਕੌਮ ਦੇ ਮਹਾਨ ਕਵੀਸ਼ਰ, ਮਹਾਨ ਢਾਡੀ, ਮਹਾਨ ਕਥਾਵਾਚਕ।